ਬੜੀਆਂ ਇੱਥੇ ਵਿਚਾਰਿਆਂ ਬਹੁਤ ਜ਼ਿਆਦੀ ਕੋਸ਼ਿਸ਼ ਕੀਤੀ ਆ, ਥੋੜੀ ਵੀ ਨਹੀਂ ਕੀਤੀ। ਹਾਂ ਹਾਂਜੀ।
ਅੱਜ ਜਿਹੜੇ ਬੱਚੇ ਦੀ ਅ, ਅ, ਲਾਸ਼ ਮਿਲੀ ਆ, ਇਹਦਾ ਨਾਮ ਕੀ ਸੀਗਾ?
ਇਹਦਾ ਨਾਮ ਵਿਸ਼ਾਲ ਸਿੰਘ ਆ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਇਹ ਜਿਹੜੇ ਦੋ ਸਕੇ ਭਰਾ ਸੀ?
ਹਾਂ, ਉਹ ਆ ਭਤੀਜੇ ਆ ਮੇਰੇ ਦੋਵੇਂ ਸਕੇ ਜੀ, ਦੋਵੇਂ ਭਤੀਜੇ ਆ ਮੇਰੇ ਸਕੇ।
ਹਾਂ ਹਾਂ, ਓਕੇ, ਅੱਛਾ ਅੱਛਾ। ਤੇ ਜਿਹਦੀ ਉਹ ਪ- ਪਹਿਲੋਂ ਡੈੱਡ ਬੋਡੀ ਮਿਲੀ ਸੀ, ਉਹ ਛੋਟਾ ਸੀਗਾ?
ਹਾਂਜੀ। ਉਹ ਛੋਟਾ ਸੀਗਾ, ਇਹ ਵੱਡਾ ਸੀਗਾ। ਹਾਂ, ਉਹ ਵੀ ਸਾਡੇ ਉਹ ਵੀ ਸਾਡੇ ਚਾਚੇ ਤਾਈ ਆ, ਜਿਹੜਾ ਦੂਜਾ ਵੀ ਤੀਜਾ ਮੁੰਡਾ ਵਾ ਨਾ ਨਾਲ ਦੋਵੇਂ ਲੱਭੇ, ਉਹ ਵੀ ਸਾਡੇ ਚਾਚੇ ਤਾਈ ਆ।
ਅੱਛਾ ਅੱਛਾ ਅੱਛਾ। ਹਾਂ ਹਾਂ। ਇਹ ਜੇ ਜਿੱਥੇ ਇਹ ਬੱਚੇ ਆਪਣੇ ਡੁੱਬੇ ਸੀ, ਉੱਥੇ ਸੀਗੀ ਹੁਣ ਲਾਸ਼ ਕਿ ਅੱਗੇ ਪਿੱਛੇ?
ਹਾਂ, ਉੱਥੋਂ ਉੱਥੇ ਹੀ ਉੱਥੇ ਹੀ ਬਸ ਉਹ ਉਹ ਵੀ ਉੱਥੋਂ ਲੱਭੀਆਂ, ਇਹ ਵੀ ਉੱਥੋਂ ਹੀ ਲੱਭੀ ਆ,
ਇੱਥੇ ਲਾਗੇ ਉਹ ਕਿਸ਼ਤੀ ਦੇ ਉਰੇ ਉਹ ਲੱਭ ਗਿਆ।
ਤੇ ਪਹਿਲੇ ਜਿਹੜੇ ਬੱਚੇ ਅ, ਦੇ ਉਹ ਮ੍ਰਿਤਕ ਸਰੀਰ ਮਿਲੇ ਸੀ, ਉਹ ਵੀ ਉੱਥੋਂ ਮਿਲੇ ਸੀਗੇ?
ਉੱਥੋਂ ਹੀ ਮਿਲੇ ਆ ਉਹ ਵੀ ਉੱਥੇ ਆ। ਉਹ ਤੇ ਕੁਦਰਤੀ ਕਿਤੇ ਪੈ ਗਏ ਆ ਉਹਨਾਂ ਥੋੜੇ ਜੇ, ਇਹ ਕਿਤੇ ਭਾਰੇ ਹੀ ਥੋੜੇ ਥੋੜੇ, ਇਹ ਥਾਂ ਚਲੇ ਗਏ, ਉੱਥੇ ਪਏ ਰਹੇ ਆ।
ਅੱਛਾ ਅੱਛਾ। ਹਾਂ ਹਾਂ।
ਉਹ ਥੋੜੇ ਜਿਹੇ ਹੌਲੇ ਸੀਗੇ ਮੁੰਡੇ ਤਾਂ ਉਹ ਉਹਨਾਂ ਨੂੰ ਆ ਕੇ ਕਿਤੇ ਲੱਗ ਗਏ ਆ, ਉਦੋਂ ਹੀ ਮਿਲ ਗਏ, ਪਏ ਉਹ ਵੀ ਮੂਧੇ ਸੀਗੇ।
ਹਾਂ ਹਾਂ। ਠੀਕ ਹੈ, ਠੀਕ ਹੈ। ਠੀਕ ਹੈ। ਤੇ ਇਹ ਅੱਜ ਫਿਰ ਤੁਹਾਨੂੰ ਕਿਵੇਂ ਤੁਸੀਂ ਲਗਾਤਾਰ ਹਾਂ ਇਹ ਤੋਂ
ਹਾਂਜੀ। ਅੱਜ ਸਾਨੂੰ ਇਦਾਂ ਹੋਈ ਵੀ ਸਵੇਰ ਦਾ ਉੱਥੇ ਅਸੀਂ ਇੱਥੇ ਤਿੰਨ ਜਾਂਦੇ, ਮੈਂ, ਮੇਰਾ ਚਾਚਾ, ਤੇ ਉੱਥੇ ਬੈਠੇ ਸੀਗੇ।
ਹੂੰ
ਉਹ ਐਦਾਂ ਹੀ ਜਿੱਦਾਂ ਇੱਥੋਂ ਲੱਗਦੀ ਚਾਟੀ ਜੀ, ਥੋੜਾ ਟਾਈਮ ਹੋਇਆ ਮੈਨੂੰ ਗਏ ਨੂੰ ਘਰ, ਤੇ ਉਹ ਚਾਟੀ ਜੀ ਉੱਥੇ ਪਈ ਸੀਗੀ।
ਹੂੰ
ਉਹ ਅਸੀਂ ਐਂ ਦੀ ਲੰਘ ਕੇ ਤੇ ਫੇਰ ਅਸੀਂ ਗਏ ਆ ਗਏ ਆ ਉੱਥੇ, ਤੇ ਫੇਰ ਸਾਡਾ ਹੌਸਲਾ ਕਿ ਅਸੀਂ ਤਰਨ ਨਹੀਂ ਜਾਣਦੇ।
ਅੱਛਾ। ਥੋੜਾ ਖਿਆਲ ਖਿਆਲ ਇੱਧਰ ਰੱਖੋ। ਹਾਂ, ਅੱਛਾ। ਹਾਂ ਹਾਂ।
ਇੱਕ ਮੈਂ ਵੀ ਨਹੀਂ ਜਾਣਦਾ, ਮੁੰਡੇ ਇੱਕ ਹੋਰ ਹੈ ਇੱਥੇ ਮੁੰਡਾ ਵੀ ਜਵਾਨ, ਉਹ ਵੀ ਨੀ ਤਰਨ ਜਾਣਦਾ।
ਹੂੰ ਹੂੰ ਹੂੰ
ਅਸੀਂ ਫੇਰ ਵੇਖ ਕੇ ਉੱਥੋਂ ਦੇ ਪਰਾਂ ਨੂੰ ਜਾ ਕੇ ਤੇ ਫੇਰ ਇੱਥੇ ਆ ਗਏ ਆ, ਕਿਉਂਕਿ ਸਾਨੂੰ ਸ਼ੱਕ ਪੈਂਦੀ ਸੀ।
ਹਾਂ ਹਾਂ।
ਸਾਰੇ ਆਮ ਕਹਿੰਦੇ ਬੰਦੇ ਵੀ ਇੱਥੋਂ ਰੁੜ ਗਏ ਆ, ਰੁੜ ਗਏ ਆ।
ਠੀਕ ਹੈ। ਹਾਂ ਹਾਂ।
ਆ ਵੀ ਹੁਣ ਵੀ ਜਦੋਂ ਫੋਨ ਆਇਆ ਤੇ ਮੈਂ ਨਾ ਸ਼ਾਇਦ ਧੁੰਦੇ ਵੱਲੋਂ ਆਇਆ ਆਪਾਂ ਫੋਨ।
ਅੱਗੇ ਤੁਸੀਂ ਅੱਗੇ ਵੀ ਉਹ ਗੋਇੰਦਵਾਲਾ ਸਾਈਡ ਵੀ ਸਰਚ ਕੀਤੀ ਹੈ ਨਾ?
ਸਾਰੇ ਸਾਰੇ ਸਰਜ ਅੱਜ ਵੀ ਕਰਨ ਦੇ ਜੀ, ਵਾਧੂ ਕੀਤੀ, ਬਹੁਤ ਕੀਤੀ ਆ ਦੋਵਾਂ ਪਾਰਟੀਆਂ ਨੇ ਸਾਡਾ ਵਾਧੂ।
ਹਾਂ। ਤੇ ਜੇ ਜਿਹੜੀਆਂ ਪ੍ਰਸ਼ਾਸਨ ਵੱਲੋਂ ਐਨ ਡੀ ਆਰ ਐਫ ਟੀਮਾਂ ਭੇਜੀਆਂ ਗਈਆਂ ਸੀਗੀਆਂ, ਉਹਨਾਂ ਵੀ ਦੋ ਦਿਨ ਅ, ਕਾਫੀ ਜਦੋਜਹਿਦ ਕੀਤੀ ਹੈ।
ਉਹਨਾਂ ਲਾਏ, ਤਿੰਨ ਦਿਨ ਲਾਏ ਉਹਨਾਂ ਨੇ, ਤਿੰਨ ਦਿਨ ਲਾਏ।
ਅੱਛਾ, ਤੇ ਫਿਰ ਪ੍ਰਸ਼ਾਸਨ ਨੇ ਇੱਦਾਂ ਤੁਹਾਨੂੰ ਅਪ- ਤੁਹਾਡੇ ਹਾਲ 'ਤੇ ਕਿਉਂ ਛੱਡ ਦਿੱਤਾ? ਪੂਰਾ ਸਹਿਯੋਗ ਕਿਉਂ ਨਹੀਂ ਕੀਤਾ?
ਸਹਿਯੋਗ ਜੀ ਵੇਖੋ ਗੱਲ ਇਦਾਂ ਵਾ ਵੀ ਉਹਨਾਂ ਇਦਾਂ ਵਾ, ਉਹ ਹੁਣ ਸ਼ਾਮਾਂ ਤੱਕ ਜਿਉਂ ਸਵੇਰ ਤੋਂ ਆਉਂਦੇ ਸੀਗੇ, ਸ਼ਾਮਾਂ ਤੱਕ ਆਪਣੀ ਪੂਰੀ ਵਾਹ ਲਾਉਂਦੇ ਸੀਗੇ,
ਥੋੜ੍ਹਾ ਖਿਆਲ ਇੱਧਰ। ਹਾਂ ਹਾਂ।
ਨਹੀਂ, ਜਿਹੜੇ ਆਏ ਬੰਦੇ ਕਰਕੇ ਗਏ ਸਾਰਾ ਕੁਝ।
ਕਰਕੇ ਹੀ ਗਏ ਆ, ਪੂਰੀ ਵਾਹ ਲਾਈ, ਕਿਸੇ ਨੇ ਸ਼ੱਕ ਨਹੀਂ ਛੱਡਿਆ ਵੀ। ਬਾਕੀ ਉਹ ਮਾਲਕ ਦੀ ਮਰਜ਼ੀ।
ਤੇ ਹੁਣ ਜਿਹੜਾ ਬੱਚਾ ਜੇ ਲਵਾਰਸ ਆ, ਨਹੀਂ ਮਿਲੀ, ਅ, ਉਹਦਾ ਨਾਂ ਕੀ ਆ?
ਉਹਦਾ ਨਾਂ ਗੁਰਪ੍ਰੀਤ ਸਿੰਘ।
ਗੁਰਪ੍ਰੀਤ।
ਅੱਛਾ, ਗੁਰਪ੍ਰੀਤ।
ਹਾਂ, ਇਹਦਾ ਭਰਾ ਵਾ ਛੋਟਾ, ਹਾਂ ਭਤੀਜਾ, ਭਰਾ ਹੀ ਆ ਕਿ ਚਾਚੇ ਦਾ ਪੁੱਤ ਆ।
ਉਹ ਅੱਛਾ, ਤੁਹਾਡਾ ਅੱਛਾ। ਹੂੰ ਹੂੰ।
ਹਾਂਜੀ। ਤੇ ਬਾਕੀ ਚਲੋ ਮਾਲਕ ਨੇ ਸਾਨੂੰ ਇਹੋ ਦੇਤੀ ਆ, ਮਿੱਟੀ ਆ, ਮਿੱਟੀ ਦੇਤੀ ਆ ਸਾਨੂੰ।
ਆ ਚਲੋ ਦੁਨੀਆ ਨੂੰ ਦਿਲਾਸਾ ਹੋ ਜੂ ਮਾੜਾ ਜਿਹਾ ਕਿ।
ਧੰਨਵਾਦ ਸਾਰਿਆਂ ਭੈਣ ਭਰਾਵਾਂ ਦਾ, ਸਾਡੇ ਦੋਵਾਂ ਪਿੰਡਾਂ ਨੇ ਇੰਨਾ ਸਹਿਯੋਗ ਦਿੱਤਾ ਕਿ ਬਹੁਤ ਜ਼ਿਆਦਾ ਹੀ ਦਿੱਤਾ ਵਾ।
ਕੀ
ਹਾਂਜੀ।
ਕੀ ਕੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਜਦੋਂ ਬੱਚੇ ਘਰੋਂ ਨਹਾਉਣ ਆਉਂਦੇ ਆ ਤੇ ਕਿੱਦਾਂ ਹਾਦਸਾ ਕਿੱਦਾਂ ਵਾਪਰਿਆ ਕੋਈ?
ਨਹਾਉਣ ਵੇਖੋ ਜੀ, ਮੈਂ ਰਹਿੰਦਾ ਵਾਂ ਉੱਥੇ ਪਾਰ, ਪਰਿਵਾਰ ਮੇਰਾ ਸਾਰਾ ਇੱਥੇ ਹੀ ਆ, ਮੈਂ ਇਕੱਲਾ ਉੱਥੇ ਰਹਿੰਦਾ ਵਾਂ।
ਹੂੰ ਹੂੰ ਹੂੰ
ਉਹ ਕਿਤੇ ਵਿਸਾਖੀ ਵਾਲੇ ਦਿਨ ਇਦਾਂ ਹੀ ਆਏ ਨਹਾਉਣ, ਨਹਾਉਣ ਹੀ ਆਏ, ਹੋਰ ਕਿਤੇ ਉਹ ਕਿਤੇ ਕੋਈ ਜੰਗ ਥੋੜਾ ਕਰਨ ਆਏ ਵਿਚਾਰੇ, ਨਹਾਉਂਦੇ ਨਹਾਉਂਦੇ ਕਿਤੇ ਪਿਛਾਂਹ ਤੁਰ ਕੇ, ਪਤਾ ਨਹੀਂ ਕਦੀ ਆਏ ਹੀ ਨਹੀਂਗੇ, ਤਰਨਾ ਜਾਣਦੇ ਨਹੀਂ ਤੇ ਪੜ੍ਹਦੇ ਬੱਚੇ ਸੀਗੇ ਸਾਰੇ।
ਹੂੰ ਹਾਂਜੀ ਹਾਂਜੀ। ਹੂੰ ਮਤਲਬ ਤਰਨਾ ਨਹੀਂ ਜਾਣਦੇ। ਹਾਂ ਹੂੰ ਇੱਕ ਦੂਜੇ ਨੂੰ ਬਚਾਉਂਦੇ, ਮਤਲਬ ਇਦਾਂ ਹੀ ਕਰਕੇ ਹਾਦਸਾ ਹੋ ਗਿਆ।
ਆਹ ਬਚਾਉਂਦੇ ਵਿਚਾਰੇ ਠਾਂ ਹੋ ਗਏ। ਹਾਂ ਹਾਂਜੀ, ਆਹ ਗੱਲ ਹੋਈ, ਹੋਰ ਕੀ ਕਹਿ ਸਕਦੇ।
ਜਿਹੜੇ ਬੱਚੇ ਦਰਿਆ ਦੇ ਵਿੱਚ ਵਿਸਾਖੀ ਵਾਲੇ ਦਿਨ ਨਹਾਉਣ ਆਏ, ਲਾਪਤਾ ਹੋ ਗਏ ਸੀਗੇ, ਉਹਨਾਂ ਵਿੱਚ ਤੁਹਾਡਾ ਵੀ ਕੋਈ ਰਿਸ਼ਤਾ ਰਿਹਾ?
ਹਾਂਜੀ, ਮੇਰੇ ਚਾਚਾ ਜੀ ਦਾ ਬੇਟਾ ਜੀ।
ਤੁਹਾਡਾ ਮਤਲਬ ਚਾਚੇ ਦਾ ਬੇਟਾ?
ਹਾਂਜੀ, ਭਰਾ ਹੀ ਹੈ ਛੋਟਾ ਜੀ ਸਾਡਾ।
ਠੀਕ ਹੈ ਜੀ। ਕੀ ਨਾਮ ਸੀ ਉਹਨਾਂ ਦਾ?
ਗੁਰਪ੍ਰੀਤ ਸਿੰਘ ਜੀ।
ਉਹਨਾਂ ਦੀ ਜਿਹੜੀ ਆ ਅ, ਤਲਾਸ਼ ਜਾਰੀ ਸੀਗੀ, ਉਹਦੀ ਕੀ ਲਾਸ਼ ਮਿਲ ਗਈ ਹੈ ਜੀ?
ਨਹੀਂ ਜੀ, ਹੱਲੇ ਨਹੀਂ ਮਿਲੀ।
ਕੁੱਲ ਕਿੰਨੇ ਜਣੇ ਸੀਗੇ ਤੇ ਕਿੰਨੇ ਜਣਿਆਂ ਦੀ ਲਾਸ਼ ਮਿਲ ਗਈ ਹੈ?
ਚਾਰ ਜਾਣੇ ਸੀਗੇ, ਤਿੰਨਾਂ ਦੀ ਮਿਲ ਗਈ ਆ ਤੇ ਇੱਕ ਰਹਿ ਗਿਆ ਸਾਡੇ।
ਮਤਲਬ ਤੁਹਾਡਾ ਜਿਹੜਾ ਭਰਾ ਸੀਗਾ ਉਹ ਹੀ ਰਹਿ ਗਿਆ।
ਹਾਂਜੀ, ਸਾਡਾ ਭਰਾ ਰਹਿ ਗਿਆ। ਹਾਂਜੀ।
ਤੇ ਅੱਜ ਜਿਹੜੀ ਲਾਸ਼ ਮਿਲੀ ਆ, ਉਹ ਪ੍ਰਸ਼ਾਸਨ ਵੱਲੋਂ ਜਿਹੜੀਆਂ ਟੀਮਾਂ ਭੇਜੀਆਂ ਗਈਆਂ ਸੀਗੀਆਂ, ਉਹਨਾਂ ਵੱਲੋਂ ਤਲਾਸ਼ ਕੀਤੀ ਗਈ ਕਿ ਪਿੰਡ ਵਾਸੀਆਂ ਵੱਲੋਂ?
ਨਹੀਂ ਜੀ, ਆਹ ਤੇ ਪਿੰਡ ਵਾਸੀਆਂ ਵੱਲੋਂ ਇਹ ਮਿਲੀ ਗਈ ਹੈ, ਇਹ ਹੋਰ ਨਹੀਂ ਕਿਸੇ ਨੂੰ।
ਪਹਿਲੋਂ ਵੀ ਪਿੰਡ ਵਾਲਿਆਂ ਦਾ ਸਹਿਯੋਗ ਰਿਹਾ ਨਾ ਜਦੋਂ?
ਪਿੰਡ ਵਾਲਿਆਂ ਦਾ ਬਹੁਤ ਸਹਿਯੋਗ ਮਿਲਿਆ ਸਾਨੂੰ ਜੀ। ਦੋ ਪਿੰਡ ਸਾਡੇ ਨਾਲ ਹੀ ਇਕਜੁੱਟ ਹੋ ਕੇ ਮਿਲੇ ਰਹੇ ਆ।
ਤੇ ਜਿਹੜਾ ਹੁਣ ਬੱਚਾ ਲਾਪਤਾ, ਉਹਦਾ ਨਾਂ ਕੀ ਆ?
ਉਹਦਾ ਨਾਂ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਤੇ ਜਿਹਦੀ ਅੱਜ ਲਾਸ਼ ਮਿਲੀ ਹੈ, ਉਹਦਾ ਨਾਂ ਵਿਸ਼ਾਲਜੀਤ ਹੈ ਨਾ?
ਹਾਂਜੀ, ਵਿਸ਼ਾਲ ਜੀ।
ਤੇ ਜਿਨ੍ਹਾਂ ਦੀ ਪਹਿਲੋਂ ਇਹ, ਲਾਸ਼ਾਂ ਮਿਲੀਆਂ ਸੀ, ਉਹਨਾਂ ਦਾ ਨਾਂ ਕੀ ਸੀਗਾ?
ਇੱਕ ਦਾ ਨਾਂ ਜਸਪਾਲ ਸਿੰਘ ਸੀ ਤੇ ਇੱਕ ਦਾ ਨਾਂ ਅਰਸ਼। ਅਰਸ਼ ਸਿੰਘ। ਅਰਸ਼ਦੀਪ ਪੀਰੇਵਾਲ ਦੇ ਜੀ।
ਤੇ ਕਿਹੜੇ ਪਿੰਡ ਦੇ ਸੀਗੇ ਉਹ? ਪੀਰੇਵਾਲ ਦੇ ਸੀਗੇ।
ਹਾਂਜੀ।
ਤੇ ਕੋਈ ਗੱਲ ਸਾਹਮਣੇ ਆਈ ਵੀ ਕਿਵੇਂ ਇੱਥੇ ਆਏ ਸੀਗੇ?
ਇਹ ਜੀ ਉਹ ਵਿਸਾਖੀ ਨਹਾਉਣ ਆਏ ਸੀਗੇ, ਪੰਜ ਛੇ ਸੱਤ ਜਣੇ ਸੀਗੇ, ਉਹੀ ਕਿਤੇ ਡੂੰਘੇ ਥਾਂ ਪੈਰ ਚੜ ਗਿਆ ਇਹਨਾਂ ਦਾ।
ਹਾਂ, ਅੱਛਾ ਜੀ। ਮਤਲਬ ਛੇ ਸੱਤ ਜਣੇ ਆਏ ਸੀਗੇ ਤੇ ਉਹਦੇ ਵਿੱਚੋਂ ਚਾਰ ਜਣੇ ਆ ਇੱਥੇ ਮਤਲਬ ਪਾਣੀ ਦੇ ਵਿੱਚ ਵਹਿ ਗਏ।
ਹਾਂਜੀ, ਡੂੰਘੇ ਥਾਂ ਪੈਰ ਚੜ ਗਏ। ਹਾਂਜੀ, ਇੱਕ ਦੂਜੇ ਨੂੰ ਫੜਦੇ ਫੜਦੇ ਹੀ ਤੇ ਪਾਣੀ 'ਚ ਡਿੱਗ ਪਏ।
ਤੇ ਇੱਥੇ ਕੋਈ ਹੈਗਾ ਕੋਈ ਨੌਜਵਾਨ ਜਿਹੜਾ ਉਹਨਾਂ ਦੇ ਨਾਲ ਉਦਣ ਆਇਆ ਸੀਗਾ ਨਹਾਉਣ, ਇੱਥੇ ਹੈਗੇ ਮੁਝੇ ਮੌਕੇ ਤੇ?
ਨਹੀਂ ਜੀ, ਇਹਨਾਂ 'ਚ ਨਹੀਂ ਕੋਈ ਵੀ।
ਅੱਛਾ ਜੀ।
ਹਾਂਜੀ।
ਤੇ ਕੋਈ ਪਰਿਵਾਰ ਵੱਲੋਂ ਮੰਗ ਹੋਵੇ ਜਿਹੜੀ ਸਰਕਾਰ ਦੇ ਅੱਗੇ ਤੁਸੀਂ ਰੱਖਣੀ ਚਾ
Punjab ਸਰਕਾਰ ਵੱਲੋਂ ਜੋ ਬਣਦਾ ਸਰਦਾ ਇਹ ਗਰੀਬਾਂ ਦਾ ਸਾਥ ਦੇਵੇ। ਇਹ
ਮਤਲਬ ਇਹ ਇਹ ਜਿਹੜੇ ਸੀਗੇ ਚਾਰੇ ਨੌਜਵਾਨ, ਕਿੱਦਾਂ ਦੇ ਇਹਨਾਂ ਦੇ ਘਰ ਦੇ ਜਿਹੜੇ ਆਰਥਿਕ ਹਾਲਾਤ ਸੀ?
ਘਰ ਤੇ ਜਾਤੀ ਆ ਜੋ ਦੂਸਰੇ ਹੀ ਆ ਜੀ, ਗਰੀਬ ਬਹੁਤ ਜ਼ਿਆਦਾ ਆ।
ਓਕੇ, ਮਤਲਬ ਓਕੇ।
ਹਾਂਜੀ, ਇਹੀ ਕਮਾਉਣ ਵਾਲੇ ਸੀ ਤੇ ਇਹੀ ਤੋਂ ਹੁਣ ਤੇ ਤੁਰ ਗਏ।
ਜਾਣਕਾਰੀ ਜੀ ਅਸੀਂ ਸ- ਸਰਚ ਕਰਦੇ ਸੀ, ਨਗਰ ਦੇ ਸਾਰੇ ਹੀ, ਰਿਸ਼ਤੇਦਾਰ ਹੋਰ ਸਾਰੇ ਸੱਜਣ ਸੀ, ਪਿੰਡ ਦੇ ਬੰਦੇ ਸੀ। ਅਸੀਂ ਇੱਧਰੋਂ ਸਰਚ ਕਰਦੇ ਜਾਂਦੇ ਸੀ ਗੋਇੰਦਵਾਲ ਸਾਹਿਬ ਪੁਲ ਦੇ ਵੱਲ ਨੂੰ ਅਤੇ ਪਰਾਂ ਫਿਰ ਸੁਲਤਾਨਪੁਰ ਵਾਲੀ ਸਾਈਡ ਨੂੰ ਜਾਂਦੇ ਸੀ ਅਤੇ ਉਹ ਸਰਚ ਤੋਂ ਬਾਅਦ 'ਚ ਇੱਧਰੋਂ ਇੱਧਰ ਵੀ ਬੰਦੇ ਦੇਖਦੇ ਸੀ ਸਾਰਾ ਹੀ ਦਰਿਆ 'ਤੇ ਇਹ ਦੇਖਦੇ ਸੀ ਅਤੇ ਫਿਰ ਇੱਥੋਂ ਸਾਨੂੰ ਫੋਨ ਗਿਆ ਵੀ ਇੱਕ ਬੰਦਾ ਸਾਨੂੰ ਆਪਾਂ ਨੂੰ ਕੋਈ ਮਿਲੀ ਲਾਸ਼ ਅਤੇ ਉਹ ਡੈੱਡ ਬੋਡੀ ਮਿਲੀ ਆ ਅਤੇ ਉਹ ਜਦ ਦੇਖਿਆ ਵੀ ਉਹ ਸਾਡਾ ਮੁੰਡਾ ਸੀ ਅਤੇ ਵਿਕਾਸਦੀਪ ਉਹਦਾ ਨਾਂ ਸੀ ਅਤੇ ਅੱਜ ਉਹ ਸਾਨੂੰ ਮਿਲ ਗਿਆ ਜੀ।
ਕੁੱਲ ਕਿੰਨੇ ਬੱਚੇ ਸੀ ਔਰ ਕਿਹੜੇ ਪਿੰਡ ਦੇ ਸੀਗੇ?
ਇਹ ਵਿਸਾਖੀ ਵਾਲੇ ਦਿਨ ਦੀ ਗੱਲ ਆ ਜੀ ਅਤੇ ਚਾਰ ਬੱਚੇ ਸੀ, ਦੋ ਬੱਚੇ ਉੱਦਣ ਹੀ ਮਿਲ ਗਏ ਸੀ ਸਾਨੂੰ ਘੰਟੇ ਡੇਢ ਘੰਟੇ ਦੇ ਵਿੱਚ ਵਿੱਚ ਹੀ ਅਤੇ ਆਹ ਤੀਜਾ ਅੱਜ ਮਿਲਿਆ ਅਤੇ ਇੱਕ ਹਾਲੇ ਲਾਪਤਾ ਜੀ, ਗੁਰਪ੍ਰੀਤ ਸਿੰਘ ਉਹਦਾ ਨਾਮ ਹੈਗਾ।
ਜਿਹੜਾ ਲਾਪਤਾ ਉਹਦਾ ਕੀ ਨਾਂ ਆ, ਜਿਹੜਾ ਅੱਜ ਜਿਹਦੀ ਲਾਸ਼ ਮਿਲੀ ਉਹਦਾ ਕੀ ਨਾਂ ਆ?
ਮੱਝਾਂ ਲੱਗੀਆਂ ਮੱਝਾਂ ਲੱਗੀਆਂ।
ਇਹਦਾ ਵਿਕਾਸਪ੍ਰੀਤ ਆ ਜੀ ਅਤੇ ਗੁਰਪ੍ਰੀਤ ਹਾਲੇ ਲਾਪਤਾ ਜੀ, ਉਹ ਨਹੀਂ ਹਾਲੇ ਮਿਲ ਰਿਹਾ ਜੀ। ਕੋਸ਼ਿਸ਼ ਹੁਣ ਸਰਚ ਚੱਲਦੀ ਹੈ ਜੀ, ਸ- ਜਿੱਦਾਂ ਜਿੱਦਾਂ ਵੀ ਸਾਨੂੰ ਪਤਾ ਲੱਗਦਾ। ਸਾਰੀ ਸਾਡੀ ਟੀਮ ਆ, ਦੋ ਪਿੰਡਾਂ ਦੀ, ਕਿਸ਼ਨ ਸਿੰਘ ਵਾਲੇ, ਪੀਰੇ ਵਾਲੇ, ਹੋਰ ਵੀ ਸਾਡੇ ਸੱਜਣ ਮਿੱਤਰ ਜਿੱਦਾਂ ਜਿੱਦਾਂ ਸੁਣਦੇ ਰਿਸ਼ਤੇਦਾਰ ਭੈਣ ਭਰਾ ਸਾਰੇ, ਉਹ ਸਾਰੇ ਇੱਥੇ ਦਰਿਆ 'ਤੇ ਹੀ ਆ ਜੀ।
ਐਨ ਡੀ ਆਰ ਐਫ ਟੀਮਾਂ ਵੱਲੋਂ ਕਾਫੀ ਇੱਥੇ ਜੱਦੋ-ਜਹਿਦ ਆ ਕੇ ਕੀਤੀ ਗਈ, ਕਿ ਉਹਨਾਂ ਨੂੰ ਸਫਲਤਾ ਮਿਲੀ ਸੀ?
ਜਿਹੜੀ ਟੀਮ ਆਈ ਸੀ ਐਨ ਡੀ ਆਰ ਐਫ, ਉਹਨਾਂ ਨੇ ਦੇਖੋ ਜੀ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਆਪੋ ਹੈ ਨਾ, ਪਰ ਉਹਨਾਂ ਦੇ ਕੁਛ ਪੱਲੇ ਨਹੀਂ ਕੁਛ ਪਿਆ ਵੀ ਜਿੱਦਾਂ ਹੋਰ ਵੀ ਅਸੀਂ ਸੱਦੇ ਸੀ ਆਪਣੇ ਹੀ ਬੰਦੇ।
ਕੋਸ਼ਿਸ਼ ਕੀਤੀ, ਹਾਂ। ਹੂੰ। ਅੱਛਾ, ਇਹ ਤੁਹਾਡੇ ਮਤਲਬ ਤੁਹਾਡੇ ਵੱਲੋਂ ਇਹ ਸਰਚ ਕੀਤੀ ਗਈ ਜਿਹੜੀ ਇਹ ਤਿੰਨੇ ਜਿਹੜੀਆਂ ਲਾਸ਼ਾਂ ਇਹ ਪਿੰਡ ਵਾਲਿਆਂ ਵੱਲੋਂ ਹੀ?
ਇਹ? ਹਾਂਜੀ, ਇਹ ਨਗਰ ਵੱਲੋਂ ਹੀ ਸਾਰੇ ਪਿੰਡ ਵਾਲਿਆਂ ਨੇ ਹੀ, ਪਿੰਡ ਵਾਲਿਆਂ ਨੂੰ ਹੀ ਮਿਲੀਆਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਪਿੰਡ ਵੱਲੋਂ ਜਾਂ ਪਰਿਵਾਰ ਵੱਲੋਂ ਕੀ ਮੰਗ ਕਰਦੇ ਹੋ ਤੁਸੀਂ?
ਪਰਿਵਾਰ ਵੱਲੋਂ ਦੇਖੋ ਜੀ, ਇਹ ਮੈਂ ਅੱਗੇ ਵੀ ਕਿਹਾ ਸੀ ਵੀ ਇਹ ਬੱਚੇ ਜਿਹੜੇ ਆ, ਪਰਿਵਾਰ ਆ ਜਿਹੜੇ, ਇਹ ਬਹੁਤ ਗਰੀਬ ਆ ਜੀ ਅਤੇ ਇਹਨਾਂ ਦੇ ਹਾਲਾਤ ਘਰਾਂ ਦੇ ਬਹੁਤ ਮਾੜੇ ਆ। ਅਸੀਂ ਸਰਕਾਰ ਨੂੰ ਹੱਥ ਜੋੜ ਕੇ ਸਾਰੇ ਇਲਾਕੇ ਵੱਲੋਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਅਤੇ ਇਹਨਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ। ਅਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਪਰਿਵਾਰ ਨੂੰ ਇੱਕ ਇੱਕ ਨੂੰ ਜੇ ਨੌਕਰੀ ਮਿਲਦੀ ਹੈ ਤਾਂ ਬਹੁਤ ਵਧੀਆ ਗੱਲ ਆ ਜੀ, ਉਹਨਾਂ ਦਾ ਬਹੁਤ ਵਧੀਆ ਗੁਜ਼ਾਰਾ ਹੋ ਸਕਦਾ ਜੀ ਜੇ ਨੌਕਰੀ ਦਿੱਤੀ ਜਾਏ। ਬਹੁਤ ਧੰਨਵਾਦ, ਅਸੀਂ ਇਲਾਕੇ ਵੱਲੋਂ ਬੇਨਤੀ ਹੈ ਜੀ ਇਹ।
ਮੈਂ ਜੀ ਏਐਸਆਈ ਪਿਆਰਾ ਸਿੰਘ, ਥਾਣਾ ਪੀਐਸ ਵੈਰੋਵਾਲ, ਤਰਨਤਾਰਨ। ਅਸੀਂ ਸਾਨੂੰ ਇੱਕ ਸੌ ਬਾਰਾਂ 'ਤੇ ਸਾਨੂੰ ਕੰਪਲੇਂਟ ਮਿਲੀ ਸੀ ਤੇ ਇੱਕ ਸੌ ਬਾਰਾਂ 'ਤੇ ਕੰਪਲੇਂਟ ਮਿਲੀ ਸੀ, ਜੋ ਕਿ ਵਿਸਾਖੀ ਵਾਲੇ ਦਿਨ ਵਿਸਾਖੀ ਵਾਲੇ ਦਿਨ ਚਾਰ ਬੰਦੇ ਇੱਥੇ ਦੇ ਨਾ ਨਹਾ ਰਹੇ ਸੀ ਤੇ ਉਹਨਾਂ ਦਾ ਕਿਤੇ ਪੈਰ ਤਿਲਕ ਗਿਆ ਤੇ ਉਹ ਡਿੱਗ ਪਏ ਸੀ ਦਰਿਆ ਦੇ ਵਿੱਚ, ਤੇ ਜੋ ਕਿ ਤਿੰਨ ਜਣੇ ਲੱਭ ਗਏ ਆ ਤੇ ਇੱਕ ਅਜੇ ਲੱਭਣਾ ਬਾਕੀ ਆ।
ਅੱਜ ਸਰ, ਅੱਜ ਜਿਹੜੇ ਬੱਚੇ ਦੀ ਲਾਸ਼ ਮਿਲੀ ਆ, ਉਹਦਾ ਨਾਮ ਕੀ ਸੀਗਾ?
ਉਹਦਾ ਨਾਂ ਹੈਗਾ ਸੀ ਸਰ ਦਾ ਨਾਂ ਵਿਸ਼ਾਲਜੀਤ ਸਿੰਘ।
ਵਿਸ਼ਾਲਜੀਤ ਹੈ ਜੀ।
ਹਾਂਜੀ।
ਤੇ ਕੀ ਸਰ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਆ?
ਇਹਨਾਂ ਦੀ ਕਾਰਵਾਈ ਸਰ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਪਿੰਡ ਵਾਲੇ।
ਉਹ ਠੀਕ ਹੈ ਜੀ। ਮੰਨ ਲਓ ਇੱਕ ਸੌ ਪਚੱਤਰ ਦੀ ਕਹਿੰਦੇ ਆ? ਅੱਛਾ ਅੱਛਾ ਜੀ, ਮਤਲਬ ਕੋਈ ਪਰਿਵਾਰ ਜਿਹੜਾ ਕੋਈ ਕਾਨੂੰਨੀ ਕਾਰਵਾਈ ਕਰਾਉਣੀ ਨਹੀਂ ਚਾਹੁੰਦਾ।
ਨਾ ਨਾ ਨਾ।
ਠੀਕ ਹੈ ਜੀ। ਤੇ ਇਸ ਬੱਚੇ ਦਾ ਅੱਜ ਸੰਸਕਾਰ ਹੋ ਰਿਹਾ ਜੀ?
ਹਾਂਜੀ ਹਾਂਜੀ, ਹੋ ਰਿਹਾ ਜੀ।
ਠੀਕ ਹੈ ਜੀ, ਸ਼ੁਕਰੀਆ।